ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ, ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਕੋਇ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਕਰ ਆਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮਨ ਮੇਰੇ ਤਿਨ ਕੀ ਓਟ ਲੇਹਿ, ਮਨ ਤਨ ਆਪਣਾ ਤਿਨ ਜਨ ਦੇਹਿ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਿਆਰੇ ਨੂੰ ਖੁਸ਼ੀਆਂ ਦਾ, ਆਨੰਦ ਦਾ, ਖੇੜੇ ਦਾ, ਬਹਾਰਾਂ ਦਾ ਜ਼ਿੰਦਗੀ ਰਸ਼ਨਾਉਣ ਹੋਵੇਗੀ, ਉਹਦਾ ਇੱਕ ਸਲੀਕਾ ਤਰੀਕਾ ਦੱਸ ਰਹੇ ਨੇ। ਸਤਿਗੁਰੂ ਕਹਿੰਦੇ ਨੇ, ਓਟ ਆਸਰਾ ਤੱਕਣਾ ਤਾਂ ਉਸ ਇੱਕ ਰੱਬ ਦਾ ਤੱਕ ਜੋ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਸਭ ਦੀ ਪ੍ਰਤਿਪਾਲਣਾ ਕਰਦਾ ਹੈ ਅਤੇ ਸਾਰਿਆਂ ਦੇ ਵਿੱਚ ਜਿਹੜਾ ਇੱਕ ਸਮਾਨ ਸਮਾਇਆ ਹੋਇਆ ਹੈ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਜਿਹਦੀ ਦ੍ਰਿਸ਼ਟੀ ਕੀੜੀ ਦੇ ਵਿੱਚ ਵੀ ਉਹੀ ਹੈ, ਹਾਥੀ ਦੇ ਵਿੱਚ ਵੀ ਉਹੀ ਹੈ। ਚੁਰਾਸੀ ਲੱਖ ਜੂਨ ਦੇ ਵਿੱਚ ਪਰਮਾਤਮਾ ਦੀ ਦ੍ਰਿਸ਼ਟੀ ਇੱਕੋ ਜਿਹੀ ਹੈ।
ਸਾਡੀ ਰਹਿਣੀ ਸਹਿਣੀ, ਸਾਡਾ ਸਰੀਰ ਦਾ ਆਕਾਰ, ਉਹ ਜੂਨੀਆਂ ਨੇ ਸਾਡੀਆਂ, ਪਰ ਪਰਮਾਤਮਾ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਇੱਕੋ ਹੀ ਹੈ। ਤਾਂ ਸਤਿਗੁਰੂ ਇਸ ਪਿਆਰੇ ਨੂੰ ਕਹਿ ਰਹੇ ਨੇ ਮਨੁੱਖ ਨੂੰ ਕਿ ਭਾਈ ਉਹ ਪਰਮਾਤਮਾ ਦੀ ਓਟ ਲੈ। ਅਤੇ ਨਾਲ ਸਤਿਗੁਰੂ ਕਹਿੰਦੇ ਨੇ ਜੇ ਦੁਨੀਆ ਦੀ ਓਟ ਤੱਕੇਗਾ ਤਾਂ ਇੱਦਾਂ ਹੈ ਕਿਸ ਪੈ ਖੋਲੋ ਗੰਠੜੀ ਸੋ ਦੁਖੀ ਭਰ ਆਇਆ। ਜਿਹਦੇ ਕੋਲ ਤੂੰ ਦੁੱਖਾਂ ਦੀ ਪੰਡ ਖੋਲ੍ਹੇਗਾ ਨਾ, ਉਹਦੇ ਨਾਲੋਂ ਪੰਡਾਂ ਤੇਰੇ ਨਾਲੋਂ ਪੰਡਾਂ ਉਹਦੇ ਕੋਲ ਜ਼ਿਆਦਾ ਹੋਣਗੀਆਂ। ਕਿਹਨੂੰ ਦੁੱਖ ਸੁਣਾਵੇਂਗਾ? ਨਾਨਕ ਦੁਖੀ ਆ ਸਭ ਸੰਸਾਰ। ਅਤੇ ਇਹ ਦੁਨੀਆ ਹੈ, ਦੁੱਖ ਨੂੰ ਮਿਟਾਉਣਾ ਹੈ, ਦੁੱਖ ਨੂੰ ਖਿਲਾਰਨਾ ਨਹੀਂ ਹੈ। ਦੁੱਖ ਦਾ ਖਾਤਮਾ ਕਰਨਾ ਹੈ, ਦੁੱਖ ਨੂੰ ਬੜਾਵਾ ਨਹੀਂ ਦੇਣਾ। ਦੁਨੀਆ ਦੇ ਕੋਲ ਜਾਵੇਂਗਾ ਦੁੱਖ ਖਿਲਰੇਗਾ, ਦੁੱਖ ਤੇਰਾ ਵਧੇਗਾ। ਸਤਿਗੁਰੂ ਕਹਿੰਦੇ ਆਪਣੇ ਦੁੱਖ ਨੂੰ ਕਿਹਦੇ ਕੋਲ ਲੈ ਕੇ ਆਉਣਾ ਹੈ? ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ। ਤਾਂ ਇੱਥੇ ਜਾ ਕੋ ਮੁਸ਼ਕਲ ਅਤ ਬਣੈ, ਢੋਈ ਖੋਏ ਨ ਦੇ, ਲਾਗੂ ਹੋਏ ਦੁਸ਼ਮਣਾ, ਸਾਖ ਪੇ ਭੱਜ ਖਲੇ, ਸਭੋ ਭਜੈ ਆਸਰਾ, ਚੂਕੈ ਸਭ ਉਸਰਾਓ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤਤੀ ਵਾਉ। ਦੁਨੀਆ ਤੋਂ ਤੇਰਾ ਭਰੋਸਾ ਉੱਠ ਜੇ, ਕਿਸੇ ਤੇ ਵਿਸ਼ਵਾਸ ਨਾ ਰਵੇ, ਅਤੇ ਦੁਨੀਆ ਤੇਰਾ ਮਾੜਾ ਤੱਕੇ, ਦੁਨੀਆ ਤੈਨੂੰ ਥੱਲੇ ਲਾਉਣਾ ਚਾਹੇ, ਤੇਰੇ ਪ- ਮੁਕਾਮ ਤੋਂ, ਤੇਰੇ ਪਦਵੀ ਤੋਂ ਥੱਲੇ ਗਿਰਨਾ ਚਾਹੇ, ਸਤਿਗੁਰੂ ਕਹਿੰਦੇ ਫਿਰ ਇੱਕ ਇੱਕੋ ਹੀ ਆਸਰਾ, ਮਨ ਮੇਰੇ ਤਿਨ ਕੀ ਓਟ ਲੈ। ਉਸ ਰੱਬ ਦੀ ਓਟ ਲਈ, ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸ਼ਰਨ ਆਏ। ਤਾਂ ਸਤਿਗੁਰੂ ਕਹਿੰਦੇ ਨੇ ਮਨ ਤਨ ਆਪਣਾ ਤਿੰਨ ਜਨ ਦੇ। ਤਾਂ ਜਦੋਂ ਪਰਮਾਤਮਾ ਦਾ ਉਸ ਆਟਰਾ ਓਟ ਆਸਰਾ ਤੱਕਿਆ ਜਾਂਦਾ, ਸਤਿਗੁਰੂ ਕਹਿੰਦੇ ਨੇ ਮਨ ਵੀ ਅਰਪਣ ਕਰ ਤੇ ਤਨ ਵੀ ਅਰਪਣ ਕਰ। ਕਈ ਵਾਰ ਸਾਡਾ ਮਨ ਹਾ ਹਾਜ਼ਰੀ ਭਰ ਜਾਂਦਾ, ਤਨ ਹਾਜ਼ਰ ਨਹੀਂ ਹੁੰਦਾ। ਕਈ ਵਾਰ ਸਾਡਾ ਤਨ ਹੀ ਹਾਜ਼ਰੀਆਂ ਭਰ ਰਿਹਾ, ਮਨ ਹਾਜ਼ਰ ਨਹੀਂ ਹੁੰਦਾ। ਜ਼ਿਆਦਾਤਰ ਸਾਡੀਆਂ ਤਨ ਹਾਜ਼ਰੀਆਂ ਭਰਦਾ, ਮਨ ਹਾਜ਼ਰ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਨੇ ਮਨ ਤਨ ਆਪਣਾ ਤਿੰਨ ਜਨ ਦੇ। ਜਦੋਂ ਤੂੰ ਆਪਣਾ ਮਨ ਵੀ ਤਨ ਵੀ ਗੁਰੂ ਨੂੰ ਸਮਰਪਣ ਕਰੇਗਾ, ਜਿਨ ਜਨ ਆਪਣਾ ਪ੍ਰਭੂ ਪਚਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਆਪਣੇ ਰੋਣੇ ਰੋ ਰਿਹਾ ਸੀ, ਮੇਰਾ ਆਹ ਨਹੀਂ ਦੁੱਖ ਮਿਟਦਾ, ਮੇਰੇ ਆਹ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਹੋ ਰਹੀ, ਮੇਰਾ ਪਰਿਵਾਰ ਦੇ ਵਿੱਚ ਮੇਰੇ ਪਿਆਰ ਦੀ ਇਕਜੁੱਟ ਦੀ ਰੰਗਤ ਨਹੀਂ ਬਣਦੀ, ਮੇਰਾ ਇੱਕ ਭਰਾ ਦੂਜੇ ਪਾਸੇ, ਮੈਂ ਦੂਜੇ ਪਾਸੇ, ਮੇਰੇ ਬੱਚੇ ਕੋਈ ਕਿੱਧਰ ਨੂੰ ਖਿਲ ਰਿਹਾ, ਕੋਈ ਕਿੱਧਰ ਨੂੰ ਖਿਲ ਰਿਹਾ। ਸਭ ਤੋਂ ਵੱਡਾ ਦੁੱਖ ਹੈ।
ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਗਏ ਆ, ਸਤਿਗੁਰੂ ਨੂੰ ਦਾਤਾ ਬਣਾਉਂਦੇ ਨੇ। ਅੱਜ ਮੰਗ ਰਿਹਾ ਸੀ, ਦਰ ਦਰ ਦੀਆਂ ਠੋਕਰਾਂ ਖਾ ਲਈਆਂ, ਕਿਸੇ ਨੇ ਖੈਰ ਨਹੀਂ ਪਾਈ, ਕਿਸੇ ਨੇ ਇੱਕ ਗਰਾਹੀ ਵੀ ਨਹੀਂ ਦਿੱਤੀ ਮਤਬਲ ਤੋਂ ਸਿਵਾਏ। ਤੇਰੇ ਤੇ ਮਤਬਲ ਹੈ ਤਾਂ ਤੇਰੇ ਕੋਲ ਸਾਰੇ ਨੇ, ਤੇਰੇ ਤੇ ਕਿਸੇ ਨੂੰ ਮਤਬਲ ਨਹੀਂ ਹੈ ਤਾਂ ਤੇਰੇ ਕੋਈ ਨੇੜੇ ਨਹੀਂ ਆਵੇਗਾ। ਤਾਂ ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜਿਹਨੇ ਰੱਬ ਨੂੰ ਪਹਿਚਾਣ ਲਿਆ, ਰੱਬ ਦੀ ਰਜ਼ਾ ਦੇ ਅਨੁਸਾਰ ਚੱਲਦੇ ਨੇ, ਰੱਬ ਨੇ ਕਿਰਪਾ ਕੀਤੀ ਨੂੰ ਦਾਤਾ ਬਣਾ ਦਿੱਤਾ। ਸੋ ਜਨ ਸਰਬ ਥੋਕ ਕਾ ਦਾਤਾ। ਥੋਕ ਜਿਹਦੇ ਵਿੱਚ ਕੋਈ ਘਾਟੇ ਨਾ ਆਵੇ। ਪਦਾਰਥ ਇੱਦਾਂ ਦੀਆਂ ਨੇ, ਤੂੰ ਵੰਡੀ ਵੀ ਜਾਵੇਂਗਾ, ਖਜ਼ਾਨਾ ਗੁਰੂ ਦਾ ਰਵੇਗਾ। ਵਰਤਾਈ ਜਾ ਤੂੰ ਆਪਣੇ ਹਿਸਾਬ ਦੇ ਨਾਲ, ਖਾਵੈ ਖਰਚੈ ਰਲ ਮਿਲ ਭਾਈ, ਟੁੱਟ ਨਾ ਆਵੈ ਬਦ ਦੋ ਜਾਈ। ਅੱਜ ਆਪਣੇ ਚੀਜ਼ਾਂ ਦੇ ਰੋਣੇ ਸੀ, ਆਪਣੇ ਰੋਣੇ ਸੀ, ਦਾਤਾ ਨੇ ਵਾਰੇ ਨਿਆਰੇ ਕੀਤੇ। ਸਤਿਗੁਰੂ ਕਹਿੰਦੇ ਇਨਸਾਨ ਨੂੰ ਦਾਤਾ ਬਣਾ ਦਿੱਤਾ। ਹੁਣ ਇਹ ਵੰਡ ਰਹੇ ਹੈ। ਕਿਵੇਂ ਬਣੇ ਆ? ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਜਦੋਂ ਗੁਰੂ ਨੂੰ ਆਪਣਾ ਮਨ ਅਰਪਣ ਕੀਤਾ, ਆਪਣਾ ਤਨ ਅਰਪਣ ਕੀਤਾ, ਤਿਸ ਕੀ ਸਰਣ ਸਰਬ ਸੁਖ ਪਾਵੈ। ਸਤਿਗੁਰੂ ਕਹਿੰਦੇ ਨੇ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ ਭਾਈ, ਇੱਕ ਨਹੀਂ ਦੋ ਨਹੀਂ, ਜੇ ਲੱਖ ਖੁਸ਼ੀਆਂ ਦੀ ਸਤਿਗੁਰੂ ਗੱਲ ਕਰਦੇ ਨੇ ਤਾਂ ਉੱਥੇ ਵੀ ਕਹਿੰਦੇ ਨੇ ਸਰਬ, ਸਾਰੇ ਸੁੱਖ, ਜ਼ਿੰਦਗੀ ਦੀ ਸਹੂਲਤ, ਤੇਰੇ ਸਾਰੇ ਸੁੱਖ ਤੈਨੂੰ ਮਿਲਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਪਰ ਮਨ ਅਰਪਣ ਕਰਨਾ ਪੈਂਦਾ। ਜ਼ਿੰਦਗੀ ਦੇ ਵਿੱਚ ਜੇ ਧਿਆਨ ਨਹੀਂ ਹੈ ਇਨਸਾਨ, ਇਹ ਨਾ ਬੋਲਣਾ ਸਿੱਖ ਸਕਦਾ, ਨਾ ਚੱਲਣਾ ਸਿੱਖ ਸਕਦਾ, ਨਾ ਖਾਣਾ ਪੀਣਾ, ਨਾ ਪਹਿਨਣਾ, ਕੁਝ ਵੀ ਨਹੀਂ ਸਿੱਖ ਸਕਦਾ ਜਦੋਂ ਤੱਕ ਧਿਆਨ ਨਹੀਂ ਹੈ। ਜਿਨ੍ਹਾਂ ਦੇ ਕੋਲ ਧਿਆਨ ਨਹੀਂ ਹੈ ਉਹਨਾਂ ਨੂੰ ਮਸਤਾਨੇ ਕਿਹਾ ਜਾਂਦਾ, ਉਹਨਾਂ ਨੂੰ ਪਾਗਲ ਕਿਹਾ ਜਾਂਦਾ, ਕਿਉਂਕਿ ਉਹਨਾਂ ਦੇ ਧਿਆਨ ਬਿਰਤੀ ਹੈ ਨਹੀਂ ਹੈ। ਸਤਿਗੁਰੂ ਕਹਿੰਦੇ ਸਾਰੀ ਜ਼ਿੰਦਗੀ ਤੂੰ ਜੋੜਦਾ ਰਿਹਾ, ਸਾਰੀ ਜ਼ਿੰਦਗੀ ਮੈਂ ਮੈਂ ਕਰਦਾ ਰਿਹਾ, ਫਿਰ ਤੇਰੀ ਵੀ ਭਾਈ ਤੂੰ ਵੀ ਪਾਗਲ ਹੀ ਹੈ। ਜੇ ਤੈਨੂੰ ਹਜੇ ਵੀ ਸਮਝ ਨਹੀਂ ਆ ਰਹੀ ਨਾ, ਸਤਿਗੁਰੂ ਕਹਿੰਦੇ ਨੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਰੋਲ ਕਚੋਲਾ। ਕੀ ਬਣ ਗਿਆ? ਬੋਲਾ ਬਣ ਗਿਆ, ਪਾਗਲ ਬਣ ਗਿਆ। ਮਾਇਆ ਕਰਕੇ ਅਤੇ ਆਪਣੀ ਹੈਂਕੜ ਕਰਕੇ ਇਹ ਪਾਗਲ ਬਣ ਗਿਆ। ਸਤਿਗੁਰੂ ਕਹਿੰਦੇ ਤੈਨੂੰ ਖਜ਼ਾਨਾ ਦਿੰਨੇ ਆ, ਅਤੇ ਖਜ਼ਾਨਾ ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਆਹ ਲੈ ਭਾਈ ਜਿਤਨਾ ਤੈਨੂੰ ਖਜ਼ਾਨਾ ਚਾਹੀਦਾ। ਤਾਂ ਸਤਿਗੁਰੂ ਦੇ ਰਹੇ ਨੇ ਤਿਸ ਕੈ ਦਰਸ ਸਭ ਪਾਪ ਮਿਟਾਵੈ। ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਸਾਰੇ ਦਰਸ਼, ਸਾਰੇ ਪਾਪ ਨਾਸ ਹੋ ਜਾਂਦੇ ਨੇ। ਗੁਰੂ ਮੁਬਾਰਕ ਅਲਫਾਜ਼ਾਂ ਦੇ ਨਾਲ ਵਾਰੇ ਨਿਆਰੇ ਹੁੰਦੇ ਹਨ। ਗੁਰੂ ਦੇ ਵਚਨਾਂ ਦੇ ਨਾਲ ਲੋਕ ਸੁਖੀਏ ਪਰ ਲੋਕ ਸੁਹੇਲੇ ਹੁੰਦੇ ਹਨ। ਅਵਰ ਸਿਆਣਪ ਸਗਲੀ ਛਾਡ। ਸਤਿਗੁਰੂ ਕਹਿੰਦੇ ਨੇ ਸਾਰੀਆਂ ਸਿਆਣਪਾਂ, ਸਾਰੇ ਕਾਰਜ ਜਿਹੜੇ ਤੇਰੇ ਆਪਣੇ ਨੇ, ਆਪਣੇ ਹਿਸਾਬ ਦੇ ਨਾਲ ਚੱਲਦਾ, ਸਤਿਗੁਰੂ ਕਹਿੰਦੇ ਉਹ ਛੱਡ ਦੇ। ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਉ ਰਿਹਾ, ਸਤਿਗੁਰੂ ਕਹਿੰਦੇ ਉਹ ਛੱਡ ਦੇ। ਅਵਰ ਕਾਜ ਤੇਰੇ ਕਿਤੈ ਨਾ ਕਾਮ। ਰੱਬ ਦੀ ਸੇਵਾ ਤੋਂ ਬਿਨਾਂ, ਰੱਬ ਦੀ ਬੰਦਗੀ ਤੋਂ ਬਿਨਾਂ, ਚੰਗੇ ਕਰਮਾਂ ਤੋਂ ਬਿਨਾਂ, ਚੰਗੀ ਸੋਚ ਵਿਚਾਰ ਤੋਂ ਬਿਨਾਂ ਇਹ ਤੇਰੇ ਸਾਰੇ ਫਜ਼ੂਲ ਕੰਮ ਨੇ। ਰੱਬ ਦੇ ਦਰ 'ਤੇ ਤੇਰਾ ਇੱਕ ਵੀ ਪ੍ਰਵਾਹ ਨਹੀਂ ਹੈ। ਅਵਰ ਕਾਮ ਨੇ, ਆਪਣੇ ਹਿਸਾਬ ਹਿਸਾਬ ਦੇ ਨਾਲ ਸਾਡੇ ਕਰਮ ਬਣਾਏ ਨੇ ਅਸੀਂ, ਆਪਣੇ ਹਿਸਾਬ ਦੇ ਨਾਲ ਸਾਡੀ ਸੋਚ ਵਿਚਾਰ ਬਣੀ ਹੈ, ਆਪਣੇ ਹਿਸਾਬ ਦੇ ਨਾਲ ਅਸੀਂ ਦੁਨੀਆਂ ਦੇ ਵਿੱਚ ਵਿਚਰਦੇ ਹਾਂ। ਸਤਿਗੁਰੂ ਕਹਿੰਦੇ ਨੇ ਅਵਰ ਕਾਜ, ਅਵਰ ਕਾਜ ਨੇ, ਅਵਰ ਕਾਜ ਬੇਅਰਥ ਨੇ, ਕਿਸੇ ਅਰਥ ਨਹੀਂ ਨੇ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬੈਠੇਗਾ, ਸਤਿਗੁਰਾਂ ਨੇ ਤੈਨੂੰ ਸਿਆਣਪ ਦੇਣੀ ਹੈ, ਸਤਿਗੁਰਾਂ ਨੇ ਤੈਨੂੰ ਸੋਝੀ ਦੇਣੀ ਹੈ। ਅਤੇ ਉਹ ਹੈ ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਸਤਿਗੁਰੂ ਸਿਆਣਾ ਬਣਾਉਂਦੇ ਨੇ ਇਹਨੂੰ, ਸੂਝਵਾਨ ਬਣਾਉਂਦੇ ਨੇ, ਗਿਆਨਵਾਨ ਬਣਾਉਂਦੇ ਨੇ, ਗਿਆਨੀ ਬਣਾਉਂਦੇ ਨੇ। ਤਾਂ ਸਤਿਗੁਰੂ ਕਹਿੰਦੇ ਨੇ ਅਵਰ ਸਿਆਣਪ ਸਗਲੀ ਛਾਡ, ਆਪਣੀ ਸਿਆਣਪ ਛੱਡ ਦੇ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਣ ਲੱਗੇ ਹਾਂ। ਆਵਨ ਜਾਨ ਨਾ ਹੋਵੀ ਤੇਰਾ, ਤਿਸ ਜਨ ਕੀ ਤੂੰ ਸੇਵਾ ਲਾਗ। ਸਿਆਣਪਾ ਛੱਡ ਕੇ ਸਾਰੀਆਂ, ਸਤਿਗੁਰੂ ਕਹਿੰਦੇ ਤੂੰ ਸੇਵਾ ਦੇ ਵਿੱਚ ਮਸਤ ਹੋ ਜਾ, ਦਾਨ ਪੁੰਨ ਕਰ ਲੈ, ਭਜਨ ਬੰਦਗੀ ਕਰ ਲੈ, ਤੇਰੇ ਚੰਗੇ ਕਰਮ, ਚੰਗੀ ਸੋਚ ਵਿਚਾਰੀ, ਭਜਨ ਬੰਦਗੀ, ਇਹੀ ਦਾਨ ਪੁੰਨ ਹੈ। ਜਿਤਨਾ ਕਰੇਗਾ ਸਤਿਗੁਰੂ ਉਤਨੇ ਵਾਰੇ ਨਿਆਰੇ ਕਰਦੇ ਜਾਣਗੇ। ਤਾਂ ਇੱਦਾਂ ਸਤਿਗੁਰੂ ਰਹਿਮਤ ਵਰਸਾਉਂਦੇ ਨੇ, ਆਵਨ ਜਾਨ ਨਾ ਹੋਵੀ ਤੇਰਾ। ਤਾਂ ਜਦੋਂ ਸਭ ਤੋਂ ਵੱਡਾ ਇਨਸਾਨ ਦਾ ਜ਼ਿੰਦਗੀ ਦਾ ਦੁੱਖ ਕੀ ਹੈ? ਸਰੀਰ ਨੂੰ ਰੋਗ ਲੱਗੇ ਦੁੱਖ ਨਹੀਂ ਹੈ, ਕਿਸੇ ਚੀਜ਼ ਦੀ ਘਾਟ ਹੈ, ਵਸਤੂ ਦੀ, ਪਦਾਰਥ ਦੀ, ਇਹ ਦੁੱਖ ਨਹੀਂ ਹੈ। ਸਭ ਤੋਂ ਵੱਡਾ ਦੁੱਖ ਤਾਂ ਸਤਿਗੁਰੂ ਕਹਿੰਦੇ ਨੇ ਜਨਮ ਦਾ ਤੇ ਮਰਨ ਦਾ ਹੈ। ਪਰ ਸੂਤਾ ਦੀ ਪੀੜਾ ਦਾ ਸਭ ਤੋਂ ਵੱਡਾ ਦੁੱਖ ਹੈ। ਤਾਂ ਇਹ ਦੁੱਖ ਜਦੋਂ ਵਾਰ-ਵਾਰ ਲਵੇਗਾ, ਜਨਮ ਲਵੇਗਾ, ਮੌਤ ਹੋਵੇਗੀ, ਉਤਨੇ ਦੁੱਖ ਨੇ। ਤਾਂ ਸਤਿਗੁਰੂ ਕਹਿੰਦੇ ਨੇ ਸਭ ਤੋਂ ਵੱਡਾ ਤੇਰਾ ਚੁਰਾਸੀ ਦਾ ਗੇੜ ਕੱਟਿਆ ਜਾ ਰਿਹਾ, ਆਵਨ ਜਾਨ ਨਾ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਹੁਣ ਸਤਿਗੁਰਾਂ ਦੇ ਪੈਰ ਕੀ ਨੇ? ਗੁਰ ਕਾ ਬਚਨ ਵਸੈ ਜੀ ਨਾਲੇ, ਗੁਰ ਕੇ ਚਰਨ ਧੋਏ ਧੋਏ ਪੀਓ। ਸਤਿਗੁਰਾਂ ਦੇ ਚਰਨ ਕੀ ਨੇ ਜੀ? ਸਤਿਗੁਰਾਂ ਦੇ ਅਲਫਾਜ਼ ਨੇ। ਸਤਿਗੁਰਾਂ ਦੇ ਮੁਬਾਰਕ ਚਰਨ ਕਿਵੇਂ ਪੂਜਣੇ ਨੇ? ਸਤਿਗੁਰਾਂ ਦੀ ਬਾਣੀ ਦਾ ਅਦਬ ਸਤਿਕਾਰ ਕਰਨਾ ਹੈ, ਗੁਰਬਾਣੀ ਨੂੰ ਸੁਣਨਾ ਹੈ, ਵਿਚਾਰਾਂ ਨੂੰ ਸੁਣਨਾ ਹੈ, ਉਹ ਆਪਣੇ ਮਨ ਦੇ ਵਿੱਚ ਠੱਲ ਕਰਨੀ ਉਹਨਾਂ ਨੂੰ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਮੋਹਰ ਲਾਉਂਦੇ ਨੇ, ਦੁਨੀਆ ਦੇ ਵਿੱਚ ਭਾਈ ਉਹ ਕਿਹੜਾ ਸੁੱਖ ਹੈ ਜਿਹੜੀ ਤੇਰੀ ਝੋਲੀ ਦੇ ਵਿੱਚ ਨਹੀਂ ਪਵੇਗਾ, ਸਾਰੇ ਸੁੱਖ ਤੇਰੀ ਝੋਲੀ ਦੇ ਵਿੱਚ ਪੈਣਗੇ। ਅਤੇ ਉਹ ਕਿਹੜਾ ਦੁੱਖ ਹੈ ਜਿਹੜਾ ਇਸ ਬਾਣੀ ਦੇ ਨਾਲ ਕੱਟਿਆ ਨਹੀਂ ਜਾਂਦਾ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਗਲੀ ਸਾਰੇ ਚਿੰਤਾਵਾਂ, ਸਾਰੇ ਰੋਗ, ਜਨਮਾਂ ਜਨਮਾਂਤਰਾਂ ਦੇ ਰੋਗ ਕੱਟੇ ਜਾਂਦੇ ਨੇ ਗੁਰਬਾਣੀ ਦੇ ਨਾਲ। ਤਾਂ ਜਦੋਂ ਇਹ ਗੁਰਬਾਣੀ ਨੂੰ ਆਪਣਾ ਆਧਾਰ ਬਣਾਉਂਦਾ ਹੈ, ਜਦੋਂ ਗੁਰਬਾਣੀ ਦੇ ਲੜ ਲੱਗਦਾ ਕਿ ਮੈਂ ਪੱਲਾ ਇਹਨਾਂ ਦਾ ਫੜਿਆ, ਹੁਣ ਦਰ ਦਰ 'ਤੇ ਨੱਕ ਨਹੀਂ ਰਗੜਾਂਗਾ, ਦਰ ਦਰ 'ਤੇ ਮੈਂ ਜਾਵਾਂਗਾ ਨਹੀਂ, ਕਿਉਂਕਿ ਇਹ ਨੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਾਰਿਆਂ ਤੋਂ ਉੱਚੇ ਉਹ ਨੇ। ਤਾਂ ਜਦੋਂ ਇੱਥੇ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ ਸਤਿਗੁਰੂ ਬਸ ਇਹੀ ਸੋਝੀ ਜਾਂਦੇ ਨੇ, ਭਾਈ ਸਾਰੀਆਂ ਸਿਆਣਪਾਂ ਛੱਡ ਦੇ। ਸਾਰੀ ਸਿਆਣਪ ਜਦੋਂ ਅਸੀਂ ਛੱਡ ਦਿੱਤੀ ਹੈ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਗਏ ਹਾਂ, ਤਾਂ ਫਿਰ ਸੰਗਤ ਜੀ ਸਤਿਗੁਰੂ ਆਪਣਾ ਹੱਥ ਦਿੰਦੇ ਨੇ ਸਾਡੇ ਸਿਰ 'ਤੇ, ਹੱਥ ਦਿੰਦੇ ਨੇ ਜਦੋਂ ਸਤਿਗੁਰੂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਮਰਨਾ ਭੁੱਲ ਜਾਂਦਾ ਇਨਸਾਨ, ਮਰਨਾ ਆਪਣੇ ਆਪ ਹੀ ਭੁੱਲ ਜਾਂਦਾ। ਸਭ ਤੋਂ ਵੱਡਾ ਸਾਨੂੰ ਮੌਤ ਦਾ ਖੌਫ ਹੈ, ਤਾਂ ਇਹ ਖੌਫ ਨਿਕਲ ਜਾਂਦਾ ਸਾਡੇ ਮਨ ਦੇ ਵਿੱਚੋਂ। ਅਤੇ ਸਤਿਗੁਰੂ ਕਹਿੰਦੇ ਨੇ ਭਾਈ ਦੁੱਖ ਦਰਦ ਤੇਰੇ ਨੇੜੇ ਨਹੀਂ ਆਵੇਗਾ। ਤਾਂ ਜਦੋਂ ਗੁਰੂ ਨੂੰ, ਗੁਰੂ ਦੇ ਅਲਫਾਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਏਗਾ, ਉਹਨਾਂ ਨੂੰ ਆਪਣੇ ਬ੍ਰੇਨ ਦੇ ਦਿਮਾਗ ਦੇ ਵਿੱਚ ਠੱਲ ਦੇ ਦੇਗਾ ਕਿ ਇਹਨਾਂ ਤੋਂ ਬਿਨਾਂ ਮੇਰੀ ਜ਼ਿੰਦਗੀ ਹੈ ਨਹੀਂ ਹੈ, ਨਰਕ ਹੈ ਜ਼ਿੰਦਗੀ। ਹਰ ਇੱਕ ਸਹੂਲਤ ਹੈ ਜ਼ਿੰਦਗੀ ਦੀ ਸੰਗਤ ਜੀ, ਉਹ ਰੱਬ ਦੀ ਰਹਿਮਤ ਨਹੀਂ ਹੈ। ਅਸੀਂ ਹਰ ਇੱਕ ਚੀਜ਼ ਮਾਇਆ ਹੈ, ਇਹ ਰੱਬ ਦੀ ਰਹਿਮਤ ਨਾ ਸਮਝੀਏ। ਇਹ ਕਰਮ ਨਿਵਾਜੀ ਜਾਂ ਸਤਿਗੁਰਾਂ ਤੇਰੀ ਮਿਹਨਤ ਹੈ, ਤੇਰੇ ਪੱਲੇ ਪਈ ਹੈ, ਜੋ ਵੀ ਤੇਰੇ ਕੋਲ ਮੁਕਾਮ ਹੈ। ਪਰ ਸਤਿਗੁਰੂ ਕਹਿੰਦੇ ਜੇ ਰੱਬ ਦਾ ਨਾਂ ਨਹੀਂ ਹੈ ਨਾ, ਇਹ ਮਾਇਆ ਵੀ ਕੂੜ ਹੋ ਜਾਂਦੀ ਹੈ, ਇਹ ਮਾਇਆ ਵੀ ਤੇਰੇ ਲਈ ਨਾਗਣੀ ਬਣ ਜਾਂਦੀ ਹੈ। ਮਾਇਆ ਨੂੰ ਚਾਹੀਦਾ ਜਿਸ ਤਰ੍ਹਾਂ ਸੱਪਣੀ ਹੈ, ਮੰਨ ਲਓ ਸੱਪ ਹੈ, ਉਹਦੇ ਆਕਾਰ ਵੱਧਦਾ, ਉਹਦੀ ਜ਼ਹਿਰ ਵੱਧਦੀ ਹੈ। ਜਿਤਨਾ ਉਹਦਾ ਆਕਾਰ ਵਧੇਗਾ ਉਹਦੀ ਜ਼ਹਿਰ ਵਧੇਗੀ। ਹੁਣ ਉਹਨੇ ਡੰਗ ਲਾਜ਼ਮੀ ਮਾਰਨਾ ਹੈ। ਕਈ ਦਫਾ ਇੱਦਾਂ ਹੁੰਦਾ ਜਿਹੜੇ ਉਹ ਪੱਥਰ 'ਤੇ ਮਾਰਤੇ ਆਪਣਾ ਜਿਹੜਾ ਡੰਗ ਮਾਰਦੇ ਨੇ ਪੱਥਰ 'ਤੇ, ਆਪਣਾ ਜਿਹੜਾ ਜ਼ਹਿਰ ਦਾ ਛੱਲ ਹੈ ਹੁੰਦਾ ਉਹਨਾਂ ਦੇ ਜ਼ਬਾਨ 'ਤੇ, ਉਹ ਭੰਨਦੇ ਹੁੰਦੇ ਨੇ। ਨਹੀਂ ਤਾਂ ਕਿਸੇ ਨਾ ਕਿਸੇ ਦੇ ਤਾਂ ਡੰਗ ਮਾਰਦੇ ਹੀ ਨੇ। ਹੁਣ ਮਾਇਆ ਦਾ ਇੱਦਾਂ ਦਾ ਡੰਗ ਹੈ, ਕਿਸੇ 'ਤੇ ਨਹੀਂ ਮਾਰੇਗੀ, ਇਹ ਇਨਸਾਨਾਂ 'ਤੇ ਡੰਗ ਮਾਰਦੀ ਹੈ। ਜੇ ਜੇ ਕੋਈ ਹੋਰ ਨਾ ਮਿਲਿਆ ਇਨਸਾਨ ਨੂੰ ਤਾਂ ਮਾਇਆ ਫਿਰ ਜਿਹਨੂੰ ਜਿਹੜਾ ਇਨਸਾਨ ਸਾਂਭ ਰਿਹਾ ਫਿਰ ਡੰਗ ਉਹਦੇ ਮਾਰਦੀ ਹੈ। ਪਿਓ ਨੂੰ ਪੁੱਤਰ ਦਾ ਦੁਸ਼ਮਣ ਬਣਾ ਦੇਗੀ, ਪੁੱਤਰ ਨੂੰ ਪਿਓ ਦਾ, ਮਾਂ ਨੂੰ ਪੁੱਤਰ ਦਾ, ਪੁੱਤਰ ਨੂੰ ਮਾਂ ਦਾ ਬਣਾ ਦੇਗੀ। ਇਹ ਫਿਰ ਬਾਹਰ ਨਹੀਂ ਡੰਗ ਮਾਰਦੀ, ਇਹ ਫਿਰ ਘਰੀਂ ਡੰਗ ਮਾਰਨੇ ਸ਼ੁਰੂ ਕਰ ਦਿੰਦੀ ਹੈ। ਜੇ ਤੂੰ ਇਹਨੂੰ ਕੁੰਡਲੀ ਮਾਰੀ ਤਾਂ, ਲੀਪੜ ਬਣ ਕੇ ਮਾਇਆ ਨੂੰ ਚਿੰਬੜਿਆ ਰਿਹਾ ਤਾਂ ਤਾਂ ਡੰਗ ਮਾਰਦੀ ਹੈ ਮਾਇਆ। ਮਾਇਆ ਮਾੜੀ ਨਹੀਂ ਹੈ।
ਪਰ ਸਤਿਗੁਰੂ ਕਹਿੰਦੇ ਕਦੋਂ ਮਾੜੀ ਮਾਇਆ ਬਣਦੀ ਹੈ? ਜਦੋਂ ਨਾ ਤੂੰ ਦੁਨੀਆ ਦੀ ਸੁਣੀ, ਨਾ ਚੰਗੇ ਕਰਮ ਸੁਣੇ। ਕਿਤਨੇ ਧਾਰਮਿਕ ਟਿਕਾਣੇ ਨੇ, ਇੱਕ ਵੀ ਨਾ ਤੇਰੇ ਮੰਦਰ ਦੀ ਆਵਾਜ਼ ਕੰਨਾਂ ਦੇ ਵਿੱਚ ਪਈ, ਨਾ ਮਸੀਤ ਦੀ ਪਈ, ਨਾ ਗੁਰਦੁਆਰੇ ਦੀ ਪਈ। ਕੀ ਹੋਇਆ? ਸਤਿਗੁਰੂ ਕਹਿੰਦੇ ਬੌਲਾ ਹੋਇਆ। ਕਾਹਦੇ ਕਰਕੇ? ਮਾਇਆ ਧਾਰੀ, ਮਾਇਆ ਕਰਕੇ ਅੰਨਾ ਹੋਇਆ। ਚੰਗੇ ਕਰਮ ਤੈਨੂੰ ਦਿਸਦੇ ਨਹੀਂ, ਚੰਗੀ ਸੋਚ ਸੋਚ ਵਿਚਾਰ ਤੂੰ ਬਣਾਈ ਨਹੀਂ, ਬੌਲਾ ਹੋਇਆ ਰਿਹਾ, ਸਾਰੀ ਜ਼ਿੰਦਗੀ ਪਾਗਲ ਹੋਇਆ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਮਾਇਆ ਮਾੜੀ ਨਹੀਂ ਹੈ, ਪਰ ਉਦੋਂ ਤਾਂ ਜਦੋਂ ਤੂੰ ਇਗਨੋਰ ਚੰਗੀਆਂ ਗੱਲਾਂ ਨੂੰ ਇਗਨੋਰ ਕਰ ਦਿੰਦਾ ਅਤੇ ਐਕਸੈਪਟ ਕਰਨਾ ਨਾ ਜਿਹੜੇ ਮਾੜੇ ਨੇ ਉਹਨਾਂ ਨੂੰ ਬਸ ਤੂੰ ਜ਼ਿੰਦਗੀ ਦੇ ਵਿੱਚ ਆਪਣੇ ਵਰਤਦਾ, ਮਾੜੀ ਸੋਚ, ਮਾੜੇ ਕਰਮ ਵਿਚਾਰ, ਤਾਂ ਫਿਰ ਉਹ ਜਾ ਕੇ ਜ਼ਿੰਦਗੀ ਨਰਕ ਬਣਦੀ ਹੈ। ਆਪ ਵੀ ਨਰਕ ਹੈ, ਜਿੱਥੇ ਤੱਕ ਵਿਚਰਦਾ ਇਹ ਨਰਕ ਹੀ ਲੈ ਕੇ ਚੱਲਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਨਾਨਕ ਤਿਸ ਜਨ ਕੇ ਪੂਜੋ ਸਤ ਪੈਰਾ। ਸਤਿਗੁਰਾਂ ਦੇ ਚਰਨ ਮੁਬਾਰਕ ਬਚਨ, ਸਤਿਗੁਰਾਂ ਦੀ ਮੁਬਾਰਕ ਬਾਣੀ, ਜਿਤਨਾ ਅਦਬ ਸਤਿਕਾਰ ਕੀਤਾ ਜਾਂਦਾ ਦਿਲੋਂ ਉਤਨਾ ਕਰ, ਅੰਤਰ ਆਤਮੇ ਤੱਕ ਇਹਦਾ ਬਾਣੀ ਦਾ ਸਤਿਕਾਰ ਕਰ, ਕਿਉਂਕਿ ਬਾਣੀ ਹੈ ਇਹ ਧੁਰ ਦੀ ਬਾਣੀ ਹੈ ਅਤੇ ਚਿੰਤਾਵਾਂ ਰੋਗਾਂ ਨੂੰ ਨਾਸ ਕਰਦੀ ਹੈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਬਸੈ ਮਨ ਆਏ। ਜਦੋਂ ਮਨ ਦੇ ਵਿੱਚ ਵਸਦੀ ਹੈ ਬਾਣੀ ਤਾਂ ਸਾਡੇ ਕਰਮ ਸੁਧਰਦੇ ਨੇ, ਸਾਡੇ ਕਰਮ ਚੰਗੇ ਬਣਦੇ ਨੇ। ਬਾਣੀ ਸੁਣ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਜੇ ਤੇਰੇ ਕਰਮ ਨਹੀਂ ਸੁਧਰੇ, ਸਤਿਗੁਰੂ ਕਹਿੰਦੇ ਕੋਈ ਅਰਥ ਨਹੀਂ ਹੈ ਤੇਰਾ। ਪੱਥਰ ਤੇ ਪਾਣੀ ਪਾਇਆ ਭਾਵੇਂ ਨਾ ਪਾਇਆ, ਕਿਉਂਕਿ ਕਰਮ ਬਸੈ ਮਨ ਆਏ। ਮਨ ਦੇ ਵਿੱਚ ਵਸੇਗੀ ਤੇਰੇ ਕਰਮ ਸੁਧਰਨਗੇ। ਆਪਣੇ ਕਰਮਾਂ ਨੂੰ ਸੁਧਾਰ ਜਦੋਂ ਗੁਰਬਾਣੀ ਨੂੰ ਸੁਣਦਾ, ਕਰਮ ਚੰਗੇ ਕਰ, ਸੋਚ ਵਿਚਾਰ ਚੰਗੀ ਰੱਖ। ਸਤਿਗੁਰੂ ਕਹਿੰਦੇ ਫਿਰ ਫਿਕਰ ਨਾ ਕਰੀ, ਖਜ਼ਾਨਾ ਤੇਰਾ ਹੋਵੇਗਾ, ਹੱਥ ਸਾਡਾ ਹੋਵੇਗਾ, ਰਹਿਮਤ ਸਾਡੀ ਹੋਵੇ, ਜਿਤਨਾ ਮਰਜ਼ੀ ਵਰਤਾਈ ਚੱਲੀ। ਤਾਂ ਸਰੀਰਕ ਤੰਦਰੁਸਤੀਆਂ, ਕਾਰੋਬਾਰ ਦੇ ਵਿੱਚ ਜੋ ਤੂੰ ਮੰਗੇਗਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੇ। ਸਤਿਗੁਰੂ ਮੋਹਰ ਲਾਉਂਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਜੋ ਮੰਗੇਗਾ ਤੈਨੂੰ ਮਿਲੇਗਾ। ਇਹ ਬਾਣੀ ਸੱਚੀ ਹੈ ਸੰਗਤ ਜੀ। ਤਾਂ ਜੇ ਸਤਿਗੁਰੂ ਕਹਿੰਦੇ ਨੇ ਮੰਗ ਜੋ ਤੂੰ ਮੰਗਣਾ, ਪਰ ਉਹ ਸਾਡਾ ਭਾਂਡਾ ਹੋਣਾ ਚਾਹੀਦਾ ਮੰਗਣ ਵਾਲਾ। ਸਿਆਣੇ ਕਹਿੰਦੇ ਨੇ ਸ਼ੇਰਨੀ ਦਾ ਦੁੱਧ ਜਿਹੜਾ ਹੁੰਦਾ ਸੋਨੇ ਦੇ ਭਾਂਡੇ ਤੋਂ ਹੋਰ ਕਿਸੇ ਭਾਂਡੇ ਦੇ ਵਿੱਚ ਨਹੀਂ ਟਿਕਦਾ। ਭਾਵੇਂ ਆਪਾਂ ਤਹਿਆਂ ਲਾ ਕੇ ਰੱਖ ਦਈਏ ਭਾਂਡਿਆਂ ਦੀਆਂ, ਤਾਂ ਜੇ ਪਾਈਏ ਨਾ ਉਹ ਸਾਰਿਆਂ ਦੇ ਵਿੱਚ ਛੇਦ ਕਰ ਦੇਗਾ। ਪਰਮਾਤਮਾ ਦਾ ਨਾਮ ਵੀ ਇੱਦਾਂ ਦਾ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਇ। ਜਾਂ ਤਾਂ ਤੇਰੀ ਈਗੋ ਹੋਣੀ ਹੈ, ਤੇਰਾ ਹੰਕਾਰ ਹੋਣਾ, ਜਾਂ ਪਰਮਾਤਮਾ ਦਾ ਨਾਮ ਹੋਣਾ, ਜਾਂ ਕੁਸੰਗਤ ਹੋਣੀ ਹੈ ਜਾਂ ਸੰਗਤ। ਇਹ ਨਹੀਂ ਕਿ ਤੂੰ ਦੋਵਾਂ ਨੂੰ ਇਕੱਠੀ ਰੱਖੇ। ਗੁਰਦੁਆਰੇ ਵੀ ਜਾ ਰਹੇ ਹਾਂ, ਮੰਦਰ ਮਸੀਤੇ ਵੀ ਜਾ ਰਹੇ ਹਾਂ ਅਤੇ ਮਾੜੇ ਕਰਮ ਵੀ ਕਰੀ ਜਾ ਰਹੇ ਹਾਂ, ਫਿਰ ਕਹਿੰਦੇ ਮੇਰੇ ਪਾਪ ਲੈ ਗਏ। ਇੱਦਾਂ ਨਹੀਂ ਹੈ, ਇਹ ਦੋਵੇਂ ਇੱਕ ਥਾਂ 'ਤੇ ਨਹੀਂ ਰਹਿਣਗੇ। ਤੇਰਾ ਕੁਫਰ, ਤੇਰਾ ਪਖੰਡ ਦੁਨੀਆ 'ਤੇ ਜ਼ਰੂਰ ਰਹਿ ਸਕਦਾ, ਆਪਣੇ ਹਿਸਾਬ ਦੇ ਨਾਲ ਤੇਰਾ ਚੱਲਦਾ। ਜਦੋਂ ਗੁਰੂ ਮੁਬਾਰਕ ਚਰਨਾਂ ਦੇ ਨਾਲ ਜੁੜੇਗਾ, ਸਤਿਗੁਰੂ ਰਹਿਮਤ ਕਰਦੇ ਨੇ ਜੀ। ਸਮਾਪਤੀ ਦੇ ਸਮੇਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।